के हो चुके हैं और दू, दूसरा प्रश्न ये आप गेम पे क्वेश्चन सोच लेंगे।
ਤੇ ਹੈਲੋ ਗਾਇਜ਼, welcome ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਸਾਰੇ ਜਣੇ ਚੱਲੇ ਆ। ਮੀਂਹ ਕਾਫੀ ਪਿਆ ਗਾ ਬਾਹਰ, ਬਾਰਿਸ਼ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਮੌਸਮ, ਤੇ ਮੌਸਮ ਥੋੜਾ ਹੋ ਰਿਹਾ ਹੈਗਾ ਅਜੀਬ ਤਰ੍ਹਾਂ ਦਾ।
एक लायन के बच्चे को क्या कहते हैं?
ਬਾਰਿਸ਼ ਪਈ ਹੈ, ਕਾਫੀ ਜ਼ਿਆਦਾ ਬਾਰਿਸ਼ ਹੋਈ ਹੈ।
पब, कब,
ਸਾਥੋਂ ਫਿਰ ਵੀ ਘਰੇ ਨਹੀਂ ਬੈਠਿਆ ਜਾ ਰਿਹਾ,
कप, ते कब।
ਘਰੇ ਨਹੀਂ ਬੈਠਿਆ ਜਾ ਰਿਹਾ ਸਾਥੋਂ।
Star
ਇੱਥੋਂ ਮੈਂ ਤਾਂ ਬੈਠਾ ਹੀ ਸੀ ਚੁੱਪ ਕਰੀ, ਮੈਂ ਤਾਂ ਉਹ ਕਿਹਾ ਸੀਗਾ
ਅਸੀਂ ਚੱਲੇ ਆ
option A pub,
ਇੱਥੋਂ ਨਹੀਂ ਬੈਠਾ।
ਬਸ, ਫਿਰ ਮੂੰਹ ਚੋਂ ਨਾ ਕੱਢਿਆ ਕਰੋ ਬਾਈ, ਸੋਚ ਕੇ ਕੱਢਿਆ ਕਰੋ।
option B cub, हाँ सी यू पी, हाँ सी
ਆਪਾਂ ਤਾਂ ਫਿਰ ਆਈ ਆ।
ਆਈ ਹੈ ਕੀ ਹੈ, ਕੁੰਡਾ ਕਰਾ ਦੇਣਾ ਉੱਥੇ ਮੇਰਾ, ਇੱਥੇ ਖਿਚੜੀ ਖਾਂਦੇ ਰਾ
you B. उसके बाद ऑप्शन सी है कब, कप कप
ਪਿੱਛੇ ਪਿੱਛੇ ਖੇਡਾ ਜਾ ਰਿਹਾ, ਕੌਣ ਬਣੇਗਾ ਕਰੋੜਪਤੀ।
ਆਰਾਮ ਨਾਲ, ਆਰਾਮ ਨਾਲ ਖਿਚੜੀ ਖਾਂਦੇ, ਆਰਾਮ ਨਾਲ ਪੈ ਜਾਂਦੇ।
कप। ऑप्शन सी है cup, C U P.
ਮਾੜਾ ਜਿਹਾ ਹੁਣ ਠੀਕ ਕਰਿਆ,
Option C U P, option
ਮਾੜਾ ਜਿਹਾ ਢਿੱਡ ਅੰਦਰ ਨੂੰ ਹੋਇਆ ਤਾਂ ਨਹੀਂ ਵੇਖਣਾ।
ਕੋਈ ਨਾ, ਤੂੰ ਦਾਲ ਚਾਵਲ ਖਾ ਲਈ। ਦੇਖੋ ਜੇ ਕਿਤੇ ਆਪਾਂ ਖਾਣਾ ਖਾਂਦੇ ਆ, ਦਾਲ ਚਾਵਲ ਵੀ ਤਾਂ ਹੁੰਦੇ ਆ।
ਦਾਲ ਚਾਵਲ ਨਹੀਂ, ਮੈਂ ਨਹੀਂ ਖਾਂਦਾ ਦਾਲ ਚਾਵਲ, ਮੈਂ ਆਪਣੇ ਹਿਸਾਬ ਨਾਲ ਖਾਊਂਗਾ ਹੁਣ।
A था या फिर बी था?
ਹਾਂ,
ऑप्शन ए था पब, ऑप्शन
ਹਾਂ ਫਿਰ ਮੈਂ ਆਪਣਾ ਇੰਜੋਏ ਕਰਨਾ ਹੈ।
ਤੇ ਦਾਲ ਚਾਵਲ ਖਾ ਲਈ ਤੂੰ।
बी था कब, ऑप्शन सी था जोके,
ਮੈਂ ਕਿਉਂ ਖਾਊਂਗਾ ਦਾਲ ਚਾਵਲ?
ਹਾਂ,
ਹੁਣ ਮੈਂ ਵੀ ਖਾਊਂਗਾ ਚੰਗੀ ਤਰ੍ਹਾਂ ਆਪਣਾ ਖਾ ਪੀ ਕੇ ਵਧੀਆ।
ऑप्शन बी था लायन।
ਕੀ ਕਰ
ਹਾਂ ਫਿਰ
ਤੇ
आप वीडियो कॉल फ्रेंड भी कर सकते हैं।
ਪੈਸੇ ਵੀ ਲਾਵਾਂ ਮੈਂ ਹੋਰ ਲੈ ਕੇ ਹੋ ਜਾ।
ਤੇ ਪੈਸੇ ਲਾਉਣ ਨੂੰ ਹੁੰਦੇ ਆ, ਬਚਾਉਣ ਨੂੰ ਥੋੜੀ।
हैं?
ਲਾਉਣ ਨੂੰ ਤਾਂ ਹੁੰਦੇ ਆ ਵੀ ਹੁਣ ਮੈਨੂੰ ਤਾਂ ਫਿਰ ਖਾਣ ਲੱਗੇਗੇ ਉਹ ਲਾ ਕੇ ਮੈਂ ਕੁਝ ਖਾਦੇ।
ਲੈ ਇਹ ਤਾਂ ਕੋਈ ਗੱਲ ਨਹੀਂ ਬਣੀ। ਆਪਾਂ ਇੱਧਰ ਦੀ ਕਿੱਧਰ ਜਾ ਰਹੇ ਆ?
ਸੀ ਐਨ ਜੀ ਉੱਥੇ ਹੋਊਗੀ ਸੀ ਐਨ ਜੀ? ਹਾਂ ਇੱਥੇ ਆ, ਕੱਲ ਤਾਂ ਖਤਮ ਹੋ ਗਈ।
ਇੱਥੇ ਤਾਂ ਜਾਣਾ, ਇੰਨੀ ਕੁ ਤਾਂ ਹੋਊਗੀ ਚਾਹੇ ਨਾ। ਅੱਛਾ, ਪਤਾ ਨਹੀਂ ਇੱਥੇ ਹੈਗੀ ਹੈ ਕਿ ਨਹੀਂ
ਤੂੰ ਇੱਧਰ ਬੈਠ, ਮੈਂ ਇੱਧਰ ਬੈਠ।
ਆ ਮੋੜ ਤੇ ਹੈਗੀ ਆ ਮੈਂ ਕਹਿੰਦਾ ਨਾ
ਸ਼ਾਇਦ।
ਤੂੰ ਪਾਪਾ ਦੀ ਬੈਠ, ਮੈਂ ਮੰਮਾ ਦਾ ਮਗਰ
ਹੈਗੀ ਆ।
ਹੂੰ,
ਵਿੱਚ।
ਚਲ ਫਿਰ ਵੇਖ ਲਓ ਕੀ ਕਰਨਾ।
ਹੁਣ
ਹੁਣ ਤਾਂ ਅੱਗੇ ਤੋਂ ਹੀ ਕੱਟ ਆਊਗਾ
ਆ ਘੱਟ ਆਊ।
ਉਹ ਬੱਤੀਆਂ ਤੋਂ ਆ ਕੇ, ਕਿ ਨਹੀਂ?
ਇੱਧਰ ਤਾਂ ਉਹ ਬੈਠਾ ਕਰੋੜਪਤੀ ਇੱਧਰ।
ਬੱਤੀਆਂ ਤੋਂ ਪਹਿਲਾਂ ਹੈਗਾ ਕੱਟ, ਹਾਂ, ਉੱਥੇ ਜਾ ਕੇ ਆਊਗਾ।
ਜ਼ਰੂਰ
ਤੇ ਕਿੰਨੇ ਪੈਸੇ ਜਿੱਤ ਗਈ ਨਿਮਰਤ?
ਅੱਜ ਤੱਕ ਦੋ ਇੱਕ ਹਜ਼ਾਰ जीत चुके हैं।
ਇੱਕ ਹਜ਼ਾਰ।
दू, दूजे क्वेश्चन वीडियो कॉल फ्रेंड करना चाहोगे? अब आप आप आपकी हाँ आप आपके दोस्त आपसे एक सवाल पूछ रही है जिसका हल उसे नहीं आ रहा है।
ਹਾਂਜੀ, ਦੋ ਆਪਸ਼ਨ। ਮੇਰੀ ਟਰਨ ਆ ਗਈ। हाँ हाँ जी, बोलो।
अब अगली बार वो उसकी नहीं हो सकती क्योंकि वो थोड़े छोटे हैं, इसलिए मैं बोलता हूँ।
हाँ जी, नमस्ते अमिताभ बच्चन जी, कैसे हैं सर?
हाँ हाँ को हाँ बताइए, एक लायन के बच्चे को क्या कहते हैं? ठीक है, what
low
lion के बच्चे को कहते हैं लायन का बच्चा।
नहीं, what what is the kid of lion called as?
<laughs>
पहला हिंदी ऑप्शन हिंदी च बोले इंग्लिश?
हाँ, ऑप्शन बताइए, किसी में बता दो सर।
पहला पब पब,
हम्म
हाँ
दूजा कब,
हम्म
हाँ
तीजा कप, चौथा जोके।
हाँ,
यार ये तो तगड़ा सवाल पाया।
पहला किसी कब पब <laughs> कब कब बोलते हैं।
कब ऑप्शन दो, ऑप्शन दो बी पार्ट।
हाँ हाँ हाँ, ठीक है।
ठीक है निमृत, आप आप रुको, आप नहीं जीते, रुको, ठीक नहीं है।
मैं कितने जीत गई? हाँ हाँ,
निमृत को बोलना है। निमृत आपके दोस्त ऑप्शन बी बोल रही है, क्या मैं लॉक करूं?
बताओ, लॉक कर दे।
ऑप्शन बी लॉक कर दे।
यस।
यस।
ਸੋਚਣ ਦੇ।
यस, और ये बिल्कुल
ਸਹੀ ਜਵਾਬ।
बिल्कुल सही।
ਹਾਂ,
कब?
ਮੇਰੀ ਦੋਸਤ ਨੇ ਮੇਰੀ
ਸਹੀ ਜਵਾਬ।
ਪ੍ਰੋਗਰਾਮ ਆਪਾਂ ਬਣਾਇਆ ਸੀ ਕਿਤੇ ਹੋਰ ਦਾ, ਹੁਣ ਆਪਾਂ ਕਿਤੇ ਹੋਰ ਚੱਲੇ ਆ।
ਕਿੱਥੇ
ਲੋਕੇਸ਼ਨ ਵਗੈਰਾ ਹੈਗੀ ਉੱਥੋਂ ਦੀ? ਹੈ
ਕਿੱਥੇ ਚੱਲੇ ਆਪਾਂ?
ਉੱਥੇ ਅੱਗੇ ਜਿੱਥੇ ਆਪਾਂ ਚਾਹੁੰਦੇ ਸੀਗੇ ਜਾਣਾ।
ਉੱਥੇ ਚੱਲੇ ਵੱਡਾ ਪਰੌਂਠਾ ਖਾਣ।
ਹਾਂ, ਕਿੰਨਾ ਸਭ ਤੋਂ ਵੱਡਾ ਪਰਾਂਠਾ ਹੋਊਗਾ, ਬਹੁਤ ਵੱਡਾ,
ਸਭ ਤੋਂ ਵੱਡਾ ਤਾਂ ਨਹੀਂ, ਲੇਕਿਨ ਬਹੁਤ ਵੱਡਾ ਹੋਊ।
ਬਹੁਤ ਵੱਡਾ,
ਪਾਣੀ ਬੋਤਲ ਲਿਆਂਦੀ ਚੱਕ ਕੇ, ਪਾਣੀ ਬੋਤਲ ਲਿਆਂਦੀ।
ਚੌਵੀ ਇੰਚ ਦਾ।
ਹਾਂ।
ਪੰਜ ਬੋਤਲ ਤਾਂ ਭੁੱਲ ਗਏ ਸੀ।
ਤੇ ਹੁਣ ਦੇਖਦੇ ਆਂਗੇ, ਕਾਫੀ ਦੂਰ ਚੱਲੇ ਆ ਘਰ ਤੋਂ।
ਹਾਂ, ਤੁਸੀਂ ਚੋ ਚੋ ਜੇ ਭੁੱਲ ਗਏ ਹੂੰ ਤਾਂ ਪਾਣੀ ਦੀ ਬੋਤਲ ਨਾਲ ਚੱਕਦੀ ਆ ਮਰੀਅਲ ਜੀ।
ਹਾਂ, ਅੱਜ ਇਹਨੂੰ ਆਏ ਸੀ ਵੀ ਉੱਥੇ ਤਾਂ ਮਿਲੀ ਜਾਊ ਪਾਣੀ। ਇੱਧਰ ਦੇਖੋ ਬਿਲਡਿੰਗਾਂ ਦਿੱਲੀ ਦੀਆਂ।
ਦਿੱਲੀ ਦੀ ਬਿਲਡਿੰਗ ਆ ਇਹ।
ਵਾਓ, ਦੇਖੋ ਲੱਗ ਰਿਹਾ ਨਾ ਮੁੰਬਈ ਚ ਜਿਵੇਂ ਆਪਾਂ ਘੁੰਮ ਰਹੇ ਹੁੰਦੇ ਇੱਥੇ।
ਮੰਮਾ, ਵੈਲ ਡਿਵੈਲਪਡ ਆ। ਮੰਮਾ, ਮੰਮਾ,
ਹੈ
ਗਾਇਸ, ਇਹ ਦਿੱਲੀ ਦੀ ਬਿਲਡਿੰਗ ਆ।
ਵੈਲ ਡਿਵੈਲਪਡ ਆ, ਵੈਲ ਡਿਵੈਲਪਡ ਆ ਪੂਰੀ।
ਕਿਵੇਂ ਵੈਲ ਡਬਲ।
ਫੋਨ ਕਿੱਥੇ ਆ ਮੇਰਾ?
ਗਾਇਸ,
ਮੈਂ ਤਾਂ ਲੈ ਕੇ ਆਈ ਸੀ
ਕਿੱਥੇ ਆ?
ਕੀ
ਪਾਪਾ ਦਾ ਫੋਨ। ਸੀਐਨਜੀ ਪਵਾਉਣ ਲਈ ਤਾਂ ਲਾਈਨ ਹੀ ਵਾਲੀ ਵੱਡੀ ਆ। ਹੈ
ਉੱਥੇ ਪਵਾ ਲੈਂਦੇ।
ਸਾਰੀਆਂ ਸਾਰੇ ਉੱਥੇ ਵੀ ਤਾਂ ਹੀ ਹੁੰਦੀ ਆ ਪਿੰਦਰ,
ਗਾਇਸ, ਦੇਖੋ ਕਿੰਨੀ ਇਹ।
ਵੱਡੀ ਲਾਈਨ ਹੋ ਰਹੀ ਆ। ਹੋਰ ਉੱਥੇ ਘੱਟ ਭੀੜ।
ਉੱਥੇ ਨਹੀਂ ਇੰਨੀ ਹੁੰਦੀ।
ਇਹ ਰੋਡ ਤੇ ਹੈ ਨਾ, ਮੇਨ ਰੋਡ ਤੇ ਆ ਗਏ ਤਾਂ ਕਰਕੇ।
ਆਹ ਕਿੰਨਾ ਰਾਸਤਾ ਦੇਖਿਓ।
ਉਹੀ ਰਸਤਾ, ਇਹ ਰੋਡ ਬਣ ਗਿਆ ਹੁਣ ਜਿੱਧਰ ਦੀ ਆਪਾਂ ਜਾਂਦੇ ਹੁੰਦੇ ਪਟਿਆਲੇ। ਉਹ ਪਿੰਦਰ ਬਾਰਿਸ਼ ਆ ਗਈ ਦੁਬਾਰਾ, ਸਾਨੂੰ ਖੜਾਤਾ ਬਾਹਰ ਕਿਉਂਕਿ ਸੀਐਨਜੀ ਪਵਾਉਣੀ ਸੀ ਗੱਡੀ 'ਚ।
ਕਦ ਕਿਵੇਂ, ਕਿਉਂ, ਕਿਸ ਲਈ, ਕਬ, ਕਿਆ, ਕੈਸੇ,
ਬਾਰਿਸ਼ ਆ ਗਈ, ਬਾਰਿਸ਼ ਕਿੱਥੇ ਲੁਕੀ ਏ?
ਉਹ ਕਿਵੇਂ ਹੋਏ ਹੋਏ?
ਹੈ ਕਿੱਥੇ ਛੁਪੀ ਹੈ ਪਹਿਲਾਂ ਇਹ ਦੱਸ, ਬਾਰਿਸ਼ ਆ ਗਈ।
ਫਿਰ ਮੇਰੇ ਕੋਲ ਇੱਕ ਜਗ੍ਹਾ ਹੈ, ਮੇਰੇ ਕੋਲ ਇੱਕ ਜਗ੍ਹਾ ਹੈ, ਐਂ ਕਰ ਲਓ।
ਓਏ ਦੇ ਐ ਬੁੱਢੇ ਆ ਜਾ ਇੱਧਰ, ਪਿੱਛੇ ਹੋ ਜਾ, ਗੱਡੀਆਂ ਚੱਲਦੀਆਂ ਪੁੱਤ, ਨੇੜੇ ਨਾ ਜਾਓ, ਪਤਾ ਨਹੀਂ ਕੋਈ ਕਿੱਧਰ ਦੀ ਲਿਆ ਕੇ ਮਾਰ ਦਿੰਦਾ ਹੈ। ਬਾਰਿਸ਼ ਆ ਗਈ ਬਈ, ਇਹ ਤਾਂ ਸੀਐਨਜੀ ਪਾਉਣ ਤੇ ਟਾਈਮ ਲੱਗੂ। ਪਾਪਾ ਨੰਬਰ ਤਾਂ ਨਹੀਂ ਆਇਆ ਜੇ, ਬਹੁਤ ਗੱਡੀਆਂ ਖੜੀਆਂ ਇੱਥੇ ਤਾਂ।
ਹਾਂ ਹਾਂ, ਪਤਾ ਹੈ ਨਹੀਂ ਕੀ।
ਕਿਉਂ
ਸੂਰਜ ਤੋਰੇ ਨਾਲ ਦੂਰ ਦੀ ਧੁੱਪ ਨਿਕਲਦੀ ਹੈ ਨਾ ਨਾ ਮੰਗੀ।
ਤੇ ਗਾਇਸ ਇੱਥੇ ਲੱਗੇ ਹੋਏ ਬੱਚਿਆਂ ਦੇ ਝੂਲੇ ਵਗੈਰਾ ਹਨਾ, ਸਾਰੇ ਇੱਥੋਂ ਰੈਸਟੋਰੈਂਟ ਵਗੈਰਾ ਹੈਗੇ ਨੇ ਤਰ੍ਹਾਂ ਤਰ੍ਹਾਂ ਦੇ।
ਪਰ ਇੱਥੇ ਆਪਾਂ ਜਾਣਾ ਨਹੀਂ, ਆਪਾਂ ਇਹ ਤੋਂ ਵਧੀਆ ਚੱਲ। ਪਰ ਇੱਥੇ ਮਜ਼ਾ ਨਹੀਂ ਆਣਾ।
ਤੇ ਇਹਨਾਂ ਨੇ ਜੀਬਾਂ ਦੇ ਵਿੱਚ ਆ ਰਿਹਾ ਪਾਣੀ, ਮਤਲਬ ਕਿ ਵੀ ਝੂਲੇ ਝੂਲਣੇ ਆ, ਝੂਲੇ ਝੂਲਣੇ ਇਹਨਾਂ ਨੂੰ ਇਹ ਹੈ।
ਆਪਾਂ ਇੱਥੇ ਨਹੀਂ, ਆਪਾਂ ਤਾਂ ਵੱਡੇ ਵਾਲਾ ਡੋਸਾ ਖਾਵਾਂਗੇ। ਇਹ ਕੀ ਚੀਜ਼ ਆ? ਮੈਂ ਬੱਚੇ ਝੂਲੇ ਆਪਾਂ ਨੂੰ ਬੱਚਿਆਂ
ਹੈ
ਯਾਰ,
ਵਾਲੇ।
ਹੂੰ ਤੇ ਇੱਥੇ ਕਾਫੀ ਸਾਰੇ ਬੱਚਿਆਂ ਲਈ ਥੋੜੇ ਥੋੜੇ ਝੂਲੇ ਲਾਏ ਹੋਏ ਨੇ ਰੈਸਟੋਰੈਂਟ ਵਗੈਰਾ ਦੇ ਅੱਗੇ। ਇਹਨਾਂ ਨੂੰ ਵੀ ਪਤਾ ਹੈਗਾ ਕਿ ਜਵਾਕ ਆਉਂਦੇ ਨੇ, ਜਦੋਂ ਲੋਕ ਮਾਪੇ ਆਉਂਦੇ ਨੇ ਨਾ ਕੋਈ ਚੀਜ਼ ਲੈਣ ਇੱਥੇ, ਫਿਰ ਬੱਚੇ ਤੁਹਾਡੇ ਵਰਗੇ ਜਿੱਦ ਪੈ ਜਾਂਦੇ, ਦਵਾਓ ਦਵਾਓ ਦਵਾਓ, ਫਿਰ ਜੇਬ ਚੋਂ ਪੈਸੇ ਕਢਾਉਂਦੇ ਆ ਮਾਪਿਓ ਦੀ, ਫਾਲਤੂ ਵੇਸਟੇਜ, ਤਾਂ ਹੀ ਕਰਕੇ ਲਾਏ ਇਹਨਾਂ ਨੇ।
ਪਾਪਾ ਜੋ
ਮੈਨੂੰ ਤੇ ਇਹ ਵਾਲਾ ਚਾਹੀਦਾ।
ਹੈਂ
ਮੈਂ ਵੱਡਾ ਵਾਲਾ ਲਊਂਗੀ, ਵੱਡਾ ਵਾਲਾ।
ਹਾਂ, ਇਹ ਵਾਲਾ ਜੰਪਿੰਗ ਵਾਲਾ।
ਫਾਈਨਲੀ ਪਹੁੰਚ ਗਏ ਰੇਸ਼ਮ ਢਾਬਾ। ਦੂਰੋਂ ਹੀ ਦੇਖ ਲਿਆ ਜਵਾਕਾਂ ਨੇ ਤਾਂ, ਆਹ ਲਿਖਿਆ ਹੋਇਆ ਰੇਸ਼ਮ ਢਾਬਾ ਵੱਡੇ ਵੱਡੇ ਅੱਖਰਾਂ ਦੇ ਵਿੱਚ।
ਤੇ ਹੁਣ
ਹੁਣ ਦੇਖਦੇ ਇੱਥੇ ਜਾਂ ਕੁਝ ਮਿਲਦਾ ਵੀ ਹੈ ਖਾਣ ਨੂੰ ਜਾਂ ਬੰਦ ਨਾ ਕਿਤੇ ਹੋ ਗਿਆ, ਨਾ ਰਾਤ ਤੱਕ ਚੱਲਦਾ ਹੋਊਗਾ।
ਕੀ ਪਤਾ ਬੰਦ ਹੋ ਜਾ। ਹੋ ਹੋ
ਨਾ ਇੱਧਰ ਲਾਈਟਾਂ ਲਾ ਰੱਖੀਆਂ ਉਹਨੇ, ਉਹੀ ਲਾ ਰੱਖੀਆਂ ਕਿਤੇ।
ਆਹੋ, ਲੁੱਟਦੇ ਆ ਪੂਰਾ, ਲੁੱਟਦੇ ਆ ਪੂਰਾ, ਐ ਥੋੜੀ ਨਾ।
ਤੂਫਾਨ ਨੀਲਾ ਢਾਬਾ ਵੀ ਹੈ। ਚੱਲ ਢੇੜਦੀਆਂ ਉਹਨਾਂ ਨੇ ਪੂਰੇ।
ਹੁਣ ਹੋਰ ਦੇਖੋ, ਹੋ ਹੋ ਹੋ, ਇੱਥੇ ਤਾਂ ਪਹਿਲਾਂ ਲਾਈਨ ਹੀ ਇੰਨੀਆਂ ਲੱਗੀਆਂ ਪਈਆਂ, ਦੇਖੋ ਤਾਂ ਸਹੀ।
ਹੈਗਾ, ਚੱਲ ਦੇਖਿਆ ਨਾ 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 ਨਾ
ਵਾਓ, ਹਾਂ, ਫੇਮਸ।
ਮੈਂ ਫੇਮਸ ਆ ਢਾਬਾ।
ਖੁਸ਼ ਹੁੰਦੇ ਵੀ ਇੱਥੇ ਵੀ ਉਹ ਸਾਰਾ ਕੁਛ ਆ, ਝੂਲੇ ਵਗੈਰਾ।
ਪਹਿਲਾਂ ਵੀਡੀਓ ਬਣਾ ਇੱਕ, ਪਹਿਲਾਂ
ਕਿਵੇਂ ਖੁਸ਼ ਹੁੰਦੇ ਵੀ ਇੱਥੇ ਵੀ ਸਾਰਾ ਕੁਛ ਆ, ਦੇਖੋ ਤਾਂ ਸਹੀ, ਝੂਲੇ ਵਗੈਰਾ।
ਇੱਥੇ ਵੀਡੀਓ ਬਣਾਈਏ ਪਹਿਲਾਂ ਇੱਕ। ਹੈਲੋ, ਉਰੋਂ ਹੀ ਖੜ ਕੇ ਬਿੰਦਰ ਤੋਂ ਬਣਵਾ।
ਸ਼ੂਜ਼ ਪਾ ਕੇ ਦੇ ਚੱਪਲਾਂ, ਇੰਨੇ ਵੱਡੇ ਰੈਸਟੋਰੈਂਟ 'ਚ ਆ ਕੇ ਚੱਪਲ ਹੀ ਪਾਏ ਹੈ।
ਫਿਰ ਕੀ ਹੋ ਗਿਆ?
ਨੋਟ ਦੇਣੇ ਆ, ਚਾਹੇ ਕਾਸ ਕਿਵੇਂ ਮਰਜ਼ੀ ਆਓ।
ਪੈਸੇ ਦੇਣੇ ਆ।
ਹਾਂ, ਇਹ ਤਾਂ ਗੱਲ ਹੈ। ਚੱਲ
ਚਲੋ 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 ਚਲੋ।
ਕੀ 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 ਲੈਣਾ ਤਾਂ ਪਹਿਲਾਂ?
ਉਹ ਇੱਕ ਹੀ ਚੀਜ਼ ਮਿਲਦੀ ਆ, ਉਹੀ ਖਾਣਾ ਹੈ।
ਨਹੀਂ, ਤੈਨੂੰ ਤੂੰ ਇੱਥੇ ਕੀ ਲੈਣਾ? ਖਾਣਾ ਪੈਂਦਾ। ਵਾਓ, ਟ੍ਰੇਨ ਲਾਈਨ ਬਣੀ ਹੋਈ ਹੈ ਇੱਥੇ ਤਾਂ ਬਾਈ, ਦੇਖੋ।
ਦਿਖਾ ਕਰ ਜਾਂਦੇ
ਬੜਾ ਘੈਂਟ ਆ ਬਾਈ ਰੈਸਟੋਰੈਂਟ ਦਾ। ਰੈਸਟੋਰੈਂਟ
ਹਾਂ, ਦੇਖੋ ਟ੍ਰੇਨ ਕਿੰਨਾ ਘੈਂਟ ਆ,
ਉਧਰ ਬਿੰਦਰ ਦਿਖਾਈ।
ਤਗੜਾ ਮੂਰਾ, ਹਰ ਇੱਕ ਬੈਂਚ ਤੇ ਜਾਂਦੀ ਹੈ ਇਹਦੀ ਲਾਈਨ।
ਤਗੜਾ ਗਾ। ਹਾਂ, ਇਹਦੀ ਹਰ ਇੱਕ ਬੈਂਚ ਤੇ ਲਾਈਨ ਜਾਂਦੀ ਹੈ। ਦੇਖੋ ਦੇਖੋ, ਟ੍ਰੇਨ ਜਾ ਰਹੀ ਹੈ।
ਵਾਈ ਟ੍ਰੇਨ
<laughs> ਠੀਕ ਹੈ, ਐਸੇ ਹੋਤਾ ਹੈ। ਇਹ ਰਹਾ ਇਹਨਾਂ ਦਾ ਮੈਨੂ
ਬਾਬਾ ਡੋਨਟ
ਪਰਾਂਠਾ ਹੀ ਖਾਣਾ ਆਪਾਂ ਤਾਂ, ਬਸ ਗੱਲ ਹੈ।
ਤੇ ਦੇਖੋ, ਵਾਓ, ਫਿਰ ਵੀ ਇਹਨਾਂ ਦਾ
ਡੋਨਟ
ਨਾ ਨਾ, ਖਾਦਾ ਨਹੀਂ ਜਾਣਾ।
ਪਹਿਲਾਂ ਇੱਕ ਵਾਰ ਖਾਣਾ ਖਾਓ, ਫਿਰ ਦੇਖਦੇ ਹਾਂ।
ਹਾਂ ਠੀਕ ਆ,
ਓਕੇ।
ਪਰਾਂਠਾ ਬਹੁਤ ਵੱਡਾ, ਨਹੀਂ ਖਾਧਾ ਜਾਣਾ।
ਹੂੰ
ਡੋਨਟ ਜਿੰਨਾ ਖਾਣੇ ਖਾਏਂਗੇ ਫਿਰ ਬਾਅਦ
ਨਹੀਂ, ਪਰਾਂਠਾ ਬਹੁਤ ਵੱਡਾ ਸੁਣੇ।
ਠੀਕ ਆ।
ਹੂੰ ਲੋਕੇਸ਼ਨ ਵੀ ਬਹੁਤ ਸੋਹਣੀ ਹੈ, ਲੋਕੇਸ਼ਨ ਬਹੁਤ ਸੋਹਣੀ ਹੈ ਨਾ।
और देखा नहीं अंकल खा रहे कितना बड़ा था। ਇਹਨੂੰ ਦਿਖਾ ਕੇ ਲਿਆ। ਹਾਂ,
ਆਊਗਾ ਜਾ।
ਦੇਖੋ ਕਿੰਨਾ ਵੱਡਾ ਬਾਬਾ, ਇੰਨਾ ਵੱਡਾ ਡੋਸਾ ਉਹ ਪਰਾਂਠਾ।
ਲਿਖਿਆ ਹੋਇਆ ਦੇਖੋ ਕੀ ਲਿਖਿਆ,
ਪਰਾਂਠਾ।
Don't
ਜੋ ਟ੍ਰੇਨ ਆਉਂਦੀ ਉਹਨੂੰ ਟੱਚ ਨਹੀਂ ਕਰਨਾ।
Hello,
don't keep anything on track ਮਮਾ
ਹੂੰ
ਇੱਕ ਮਿੰਟ, ਆ ਆ ਗਿਆ ਪਰਾਂਠਾ।
ਦਮਾਨ
ਨੋ ਨੋ।
ਇਧਰ ਇਧਰ ਆ ਦੇਖ, ਕੰਬੋ ਪਰਾਂਠਾ ਆ ਗਿਆ।
ਤੇਰਾ
ਆ ਪਰਾਂਠਾ ਆ ਗਿਆ ਸਪੈਸ਼ਲ।
ਹਾਂ, ਸਪੈਸ਼ਲ ਪਰਾਂਠੀ ਹੈ ਇਹਨਾਂ ਦਾ, ਵੈਸੇ ਤਾਂ ਬਹੁਤ ਵੱਡਾ ਪਰਾਂਠਾ ਗਾ ਤੇ ਮਤਲਬ ਚੌਵੀ ਇੰਚ ਦਾ ਹੈ ਪਰਾਂਠਾ।
ਕਿੱਥੇ ਆ? ਕਿੱਥੇ ਆ ਮਮਾ ਪਰਾਂਠਾ? ਕਿੱਥੇ ਆ?
ਇੱਥੇ ਲਿਖਿਆ ਹੋਊਗਾ, ਆਹ ਦੇਖੋ ਇੱਧਰ ਇਹ ਹੈ।
ਆ ਸੀ
Train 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 train.
ਮਮਾ ਅੱਠ ਸੌ ਰੁਪਏ ਦਾ।
ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ? ਜਦੋਂ ਖਾਣੀ ਆ ਗਏ ਤਾਂ।
ਔਰ ਦੱਸੋ।
ਹੁਣ ਤੇਰੇ ਪਾਪਾ ਦੇਊਗਾ ਪਤੇ, ਪਾਪਾ ਨੂੰ ਤਾਂ ਨਾਲ ਲਿਆ ਜੇ ਨਹੀਂ ਦੇਊਗਾ।
ਤੁਸੀਂ ਤਾਂ ਮੇਰੀ ਛਿੱਲ ਲਹਾਉਣੀ ਆ ਤੁਸੀਂ ਤਾਂ।
ਰੇਸ਼ਮ ਸਪੈਸ਼ਲ ਮਮਾ, ਅਸੀਂ ਇੱਕ
ਪਰ ਜੀ ਪਰ ਜੀ
ਗੱਡੀ ਚਾਬੀ ਕਿੱਥੇ ਸੋਹਣੇ ਹੈਗੀ? ਲੋਕ ਤੂੰ।
ਪਰ ਜੀ ਇੱਕ ਚੀਜ਼ ਠੀਕ ਲੱਗੀ, ਦੇਖੋ ਅੱਠ ਸੌ ਚ ਜੇ ਹੈਗਾ ਗਾ ਤਾਂ ਸਾਰੇ ਬੰਦਿਆਂ ਦਾ ਢਿੱਡ ਭਰ ਜੂ ਨਾ, ਬਾਹਰੋਂ ਤਾਂ ਨਹੀਂ ਹੁੰਦਾ।
ਮੈਂ ਤਾਂ ਲੱਗਦਾ ਖਾਦਾ ਹੀ ਨਹੀਂ ਜਾਣਾ ਆਪਾਂ ਨੂੰ।
ਹਾਂ,
ਖਾ ਲਾਂਗੇ, ਖਾ ਲਾਂਗੇ।
ਗਾਇਸ ਸੁਣੋ,
ਚਲਾਂਗੇ।
ਨਹੀਂ, ਦੋ
ਪੈਕ ਕਰ ਲਾਂਗੇ, ਪੈਕ ਚੋਰੀ ਕੋ ਪੈਕ ਕਰ ਲਾਂਗੇ ਲਿਫਾਫੇ 'ਚ,
ਨਹੀਂ ਨਹੀਂ, ਰੁਕੋ, ਇੱਕ ਘੰਟਾ, ਇੱਕ ਇੱਕ
ਐਂ ਕਰਾਂਗੇ, ਸੁਣੋ, ਜਿੰਨਾ ਬਚ ਜੂਗਾ ਆਪਾਂ
ਜੇਬਾਂ 'ਚ ਪਾ ਲਿਓ, ਜੇਬਾਂ 'ਚ ਪਾ ਲਿਓ ਸਾਰੇ ਜਾਣੇ, ਜੇਬਾਂ 'ਚ ਪਾ ਲਿਓ।
ਹੈ ਲਫਾਫਾ ਹੈਗਾ, ਪੰਨੀ ਚ ਪਾ ਲਾਂਗੇ ਆਪਾਂ ਸਾਰੇ।
ਹਾਂ, ਮੇਰੇ ਪਾਕਟ ਹੈਗੀ ਆ ਦੋ ਤਿੰਨ ਪੈਂਟ ਦੇ।
ਨਹੀਂ, ਆਏ ਨਹੀਂ ਕਰਨਾ ਅੰਮਾ।
ਹਾਏ ਨੀ ਕਰਨਾ, ਮਜ਼ਾਕ ਕਰਦੇ ਆ।
ਗੱਲ ਸੁਣੋ ਮਮਾ,
ਅਮਾ ਇੱਧਰ ਆਓ,
ਹਾਂ
ਸਭ ਤੋਂ ਵਧੀਆ ਆਈਡੀਆ,
ਸੁਣ ਲਓ ਮੇਰੀ ਗੱਲ।
ਨਿਮਰਤ।
ਹੁਣ ਢਿੱਡ ਭਰਾਂਗੇ, ਦੋ ਘੰਟੇ ਬੈਠਾਂਗੇ, ਹਜਮ ਹੋ ਜੂ, ਫਿਰ ਤੋਂ ਖਾਵਾਂਗੇ, ਹਜਮ, ਦੋ ਘੰਟੇ ਰੁਕਾਂਗੇ, ਹਜਮ ਹੋ ਜੂ।
ਹਾਂ ਹਾਂ, ਇਹ ਕੰਮ ਸਹੀ ਹੈ। ਹੈਂ, ਰੁਪਿੰਦਰ ਕਹਿੰਦਾ ਇਹ ਕੰਮ ਨਹੀਂ ਕਰਨਾ ਮੰਮਾ, ਵੀ ਇਸ ਤਰ੍ਹਾਂ
ਹਾਂ, ਕਿਹੜਾ?
ਭਰ ਕੇ ਲੈ ਜਾਣਾ। ਗੱਲ ਸੁਣਾਈ ਕਰਾਂਗੇ।
ਭਰ ਕੇ ਜਾਣਾ ਜੇਬਾਂ,
ਜੋ ਸਾਡੇ ਪੈਸੇ ਤੇ ਆਪਾਂ ਨੇ ਕਿਹੜਾ ਯਾਰ ਤੇ
ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ।
ਆਪਾਂ ਕਿਹੜਾ ਚੋਰੀ ਕਰਾਂਗੇ।
ਮ- ਇਹ ਗਲਤ ਕਰਦੇ ਹੋ ਤੁਸੀਂ, ਪਲੇਟ ਹੀ ਚੱਕ ਕੇ ਲੈ ਜਾਓ।
ਹੂੰ
ਪਲੇਟ ਨਹੀਂ ਉਹਨਾਂ ਨੂੰ ਲੈ ਕੇ ਜਾਣ ਦੇਣੀ।
ਹਾਂ, ਸਹੀ ਹੈ।
ਚਲੋ, ਇਹ ਕੁਛ ਨਹੀਂ ਕਰਨਾ।
ਸੁਣ ਚਲੋ, ਇੱਕ ਗੱਲ ਕਹਿਣੀ ਆ।
ਸਭ ਤੋਂ ਵਧੀਆ,
ਹੈ ਤਾਂ ਕੋਈ
ਆਪਾਂ ਪੈਕ ਕਰਾ ਲਾਂਗੇ, ਪੈਕ
ਸਭ ਤੋਂ ਵਧੀਆ।
ਪਰਾਠਾ, ਬਿਗੇਸਟ ਬਿਗੇਸਟ ਪਰਾਠਾ।
ਹੈ।
ਟ੍ਰੇਨ ਖਾਲੀ ਜਾ ਰਹੀ ਹੈ, ਟ੍ਰੇਨ ਤੇ ਚੜਨਾ ਹੈ ਤਾਂ ਚੜ ਜਾ ਨਿਮਰ, ਤੇ ਬਠਿੰਡੇ ਵੀ ਜਾ ਸਕਦੀ ਹੈ ਟ੍ਰੇਨ।
ਮਮਾ, ਨਿਮਰ ਤਾਂ ਪਿੱਛੇ ਵੀ ਟ੍ਰੇਨ।
ਟ੍ਰੇਨ।
दिखा रखा यार।
ਰੇਸ਼ਮ, ਰੇਸ਼ਮ,
हाँ, वो जो परांठे वाला प्लेट वाला है ना, पूरा सिस्टम वही वाला।
इसमें क्या है ना, इसमें वो दिखा रखा है, ये देखो।
ये वाला, ये वाला, ये वाला।
कहाँ उपिंदर, कहाँ वो वाला?
हाँ, यही वाला पराठा।
रेस ਰੇਸ਼ਮ ਦਾ ਪਰਾਂਠਾ,
यही है ना।
स्पेशल पराठा।
ਰੇਸ਼ਮ ਦਾ ਪਰਾਂਠਾ।
<laughs>
इसमें बहुत कुछ है राज, नहीं खाया जाएगा इतना, खा लोगे?
हाँ, चलो मंगवाओ, कोई ना।
है है
ट्राई ट्राई तो करेंगे, ट्राई तो।
हाँ, खा लांगे, मैं खा लूँ।
ठीक है, हाँ बस ले आओ, और कुछ लेना है?
<laughs>
ਹਜੇ ਨਹੀਂ, ਬਾਅਦ ਚੋਂ।
हाँ, अभी तो बस पहले खाने दो,
अच्छा ठीक ठीक है, कुछ चाहिए होगा तो बाद में, पहले वो लेके आओ आप।
ਜੇ ਜੇ ਖਾਇਆ ਗਿਆ ਤਾਂ ਬਸ।
क्या बचोगी फिर देखेंगे, है कि नहीं?
ਗਾਇਸ, ਇੱਕ ਚੀਜ਼ ਕਹਿਣੀ ਆ।
पहले एक चीज खाने दो।
ਗਾਇਸ, ਗਾਇਸ, ਇੱਕ ਚੀਜ਼ ਕਹਿਣੀ ਆ। ਪਾਪਾ ਨੂੰ ਅੱਜ ਅਸੀਂ ਗੁੱਸਾ ਨਹੀਂ ਕਰਾਉਣਾ, ਫਿਰ ਘਰੇ ਲੈ ਜਾਣਗੇ ਸਾਨੂੰ।
ਗਾਇਸ, ਸਭ ਤੋਂ ਅੱਛਾ ਅਸੀਂ ਉਹ ਕਰਾਂਗੇ।
पर इन्होंने ये कितने बढ़िया रखे हैं ना उपिंदर, राज
ਨਿਮਰਤ ਕੀ ਕਹਿੰਦੀ ਆ?
ਸੈੱਟ ਕਰ।
दिखाई है ना
ਹਾਂ, ਇਹਨਾਂ ਦਾ ਸਿਸਟਮ ਹੈਗਾ ਤਾਂ ਬਹੁਤ।
ਉਹ ਦੇਖੋ ਅੰਮਾ, ਕਲੀਨਲੀਨੈਸ ਆ।
चम्मच और ये नैप, ये देखो ना, नैपकिन है कि वो है।
ਇਹ ਤਾਂ ਮੈਂ ਰੱਖਿਆ।
ਨਿਮਰਤ ਰੈਂਕ ਹੈ। ਇੱਧਰ ਰੱਖ ਲਓ ਬਿੰਦਰ, ਆਖਣਗੇ ਇੱਥੇ ਕਾਹਤੋਂ ਰੱਖਿਆ ਹੈਗਾ, ਇੱਧਰ ਰੱਖ ਲੈ ਕੀ।
अच्छा मैं सोचा नहीं नहीं
ਕਿਉਂ?
ਨਿਮਰਤ ਕਹਿੰਦੀ ਅੱਜ ਪਾਪਾ ਨੂੰ ਗੁੱਸਾ ਨਹੀਂ ਦਵਾਉਣਾ, ਕਿਤੇ ਪਾਪਾ ਵਾਪਸ ਲੈ ਜਾਣਾ, ਇੱਥੋਂ ਤਾਂ ਨਹੀਂ ਲੈ ਕੇ ਜਾ ਸਕਦਾ।
लो
<laughs>
ਦੇਖਿਆ ਨਿਮਰ, ਸਪਾਈਡਰਮੈਨ, ਸਪਾਈਡਰਮੈਨ।
ਨਹੀਂ ਲੈ ਕੇ ਜਾਂਦਾ ਆਏ।
ਪਰਾਂਠਾ ਪਹੁੰਚ ਚੁੱਕਿਆ। ਵਾਓ, ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਚੌਵੀ ਇੰਚ ਦਾ ਪਰਾਂਠਾ।
मैं पूछ रहा हूँ, बहुत भूख लगी है। निमरत, अमर हाँ कोई नहीं, ओके thank you.
ਵਾਓ
बहुत भूख लगी है निमरत, बोलो।
ਵਾਓ, ਜਲਦੀ ਜਲਦੀ ਜਲਦੀ,
ਇੱਕ ਪੀਸ ਮਮਾ ਢਿੱਡ ਭਰ ਦੇ ਇੱਕ ਪੀਸ।
निमरत इधर इधर, निमरत निमरत बोलो, मामा को बोलो बहुत भूख लगी है, बोलो।
ਇੱਕ ਪੀਸ ਨਾਲ ਢਿੱਡ ਭਰ ਜੂ। ਹਾਂ, ਸਹੀ ਗੱਲ। ਵਾਓ, ਹਾਂ, ਜਲਦੀ, ਬਹੁਤ ਭੁੱਖ ਲੱਗੀ ਆ, ਜਲਦੀ ਪਰਾਂਠਾ ਮੂੰਹ ਚ ਆਈ ਕਰਕੇ ਕਦੋਂ ਦੀ ਵੀਡੀਓ ਠੰਡਾ ਹੋ ਜਾਊਗਾ, ਨਹੀਂ ਤਾਂ ਜਲਦੀ ਬੰਦ।
अरे भाई कैमरा बंद कर, भाई कैमरा बंद कर दे, हमको भूख लगी है।
ਬਹੁਤ ਘੈਂਟ ਤਰੀਕੇ ਨਾਲ ਲੈ ਕੇ ਆਉਂਦੇ ਆ, ਇੰਨਾ ਜ਼ਿਆਦਾ ਪੂਰਾ welcome ਕਰਦੇ ਆ ਪਰਾਂਠੇ।
एक मिनट इसका ध्यान रखना ट्रैक का।
ਹਾਂ, ਠੀਕ ਹੈ। ਤੇ ਇੱਧਰ ਦੀ ਅਗਰ ਛੋਟਾ ਮੋਟਾ ਸਮਾਨ ਮੰਗਾਉਂਦੇ ਜੋ ਲੋਕ, ਉਹ ਟ੍ਰੇਨ ਤੇ ਆਂਦਾ।
निमरत राज उधर नीचे रख लेना
ਇਸ ਤਰ੍ਹਾਂ ਪੂਰਾ ਸਿਸਟਮ ਟ੍ਰੇਨ ਨਹੀਂ ਸਮਝ ਆਉਂਦਾ ਕੀ ਖਾਈਏ ਕੀ ਛੱਡੀਏ।
ਪਾਪਾ ਵਾਲੇ
भाई, मेरा तो मेरा
ਪੂਰਾ ਸ਼ਾਹੀ ਖਾਣਾ, ਵਾਹ, ਸ਼ਾਹੀ ਖਾਣਾ ਹੈ। ਮੈਂ ਇੰਨਾ ਪਰਾਠਾ ਇਹ ਬਚ ਗਿਆ ਤੇ ਨਰਿੰਦਰ ਤੋਂ ਵੀ ਨਹੀਂ ਖਾਧਾ ਜਾ ਰਿਹਾ, ਢਿੱਡ ਇੰਨਾ ਭਰ ਗਏ ਸਾਰਿਆਂ ਦੇ, ਫੁੱਲ ਹੋ ਚੁੱਕੇ ਨੇ, ਆਊਟ ਆਫ ਕੰਟਰੋਲ।
ਮਿੱਠੀ ਚੀਜ਼ ਵਾਲੀ ਸਵਾਦ ਆ ਇਹ ਮਿੱਠੀ। ਪਰ
ਇਹ ਪਰਾਂਠੇ ਨੇ ਨਾ ਟੈਂਕੀਆਂ ਕਰਤੀਆਂ ਫੁੱਲ,
ਫੁੱਲ ਦੀਆਂ ਫੁੱਲ।
ਨਹੀਂ ਪਾਪਾ, ਮੇਰੇ ਢਿੱਡ 'ਚ ਜਗ੍ਹਾ ਗਈ, ਲੇਕਿਨ ਮੈਂ ਖਾ ਨਹੀਂ ਪਾ ਰਿਹਾ।
ਹਾਂ ਵੇ, ਜਗ੍ਹਾ ਆ ਜਾਏ ਹੈ ਹੀ ਨਹੀਂ, ਲੈ
ਜਗ੍ਹਾ ਹੈਗੀ ਲੇਕਿਨ ਮੈਂ ਖਾ ਨਹੀਂ ਪਾ ਰਿਹਾ।
ਜਗ੍ਹਾ ਹੈ ਹੀ ਨਹੀਂ,
ਹੈ ਹੀ ਨਹੀਂ, ਭਰ ਗਿਆ ਢਿੱਡ, ਨਹੀਂ ਖਾਧਾ ਜਾਂਦਾ ਵੀ ਇੰਨਾ ਵੱਡਾ। ਚਾਰ ਜਾਣਿਆਂ ਨੇ ਮਸਾਂ ਖਾਧਾ। ਸਬਜ਼ੀਆਂ ਵੀ ਦੇਖੋ ਪੂਰੀਆਂ ਕੰਪਲੀਟ ਨਹੀਂ ਹੋਊਗੀਆਂ ਸਾਰੀਆਂ।
ਢਿੱਡ ਗਿਆ ਭਰ।
ਹਾਂ, ਪਾਣੀ ਪੀ ਲਓ।
ਨਿਮਰਤ ਰਾਜ ਢਿੱਡ ਗਿਆ ਪਰ ਨੀਤ ਨਹੀਂ ਭਰੀ, ਨੀਤ ਇਹਦੀ ਨਹੀਂ ਭਰੀ ਵੀ ਮੈਂ ਛੱਡ ਨਾ ਦੇਵਾਂ।
ਨੀਤ ਨਹੀਂ ਭਰੀ। ਹਾਂ,
ਪਰ ਛੱਡਣਾ ਪਊਗਾ।
ਬਹੁਤ ਵਧੀਆ ਸੀ, ਲੇਕਿਨ ਖਾਣਾ ਬਹੁਤ ਟੇਸਟੀ ਸੀ।
ਨਹੀਂ ਖਾਧਾ ਜਾਂਦਾ ਖਾਣੇ ਦੇ ਤਾਂ ਕੱਲਾ ਹੀ ਖਾਧਾ, ਉਹ ਤਾਂ ਟੱਚ ਵੀ ਨਹੀਂ ਕਰੀ, ਗਾਲੇ ਵੀ ਜੁੱਠੀ ਕਰ ਦਵਾਂਗਾ।
ਹਾਂ, ਬਹੁਤ ਜ਼ਿਆਦਾ ਟੇਸਟੀ ਸੀ, ਬਹੁਤ ਵਧੀਆ ਸੀ। ਹੂੰ ਸਾਰੀਆਂ ਜੂਠੀਆਂ ਕਰਕੇ ਦੇ ਲਓ।
ਮੈਂ ਖਾਇਆ, ਮੈਂ ਖਾਇਆ, ਮੈਂ ਹਰ ਇੱਕ ਦਾਲ ਖਾਈ ਪਾਪਾ, ਹਰ ਇੱਕ।
ਨਾਲ ਚਟਨੀ ਤੋਂ ਲਾ ਕੇ ਹਰੀ ਚਟਨੀ ਦੇਖੋ, ਪਿਆਜ਼ ਵਾਲੀ ਚਟਨੀ, ਹਰੀ ਚਟਨੀ।
ਭਾਈ ਸੱਚੀ ਗੱਲ ਦੱਸਾਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮੈਂ
ਸ਼ਾਹੀ ਖਾਣਾ ਪਹਿਲੀ ਵਾਰ ਖਾਧਾ,
ਨਹੀਂ ਨਹੀਂ ਵਿਅੰਜਨ ਤਾਂ ਬਹੁਤ ਖਾਧੇ ਆ, ਮਤਲਬ ਭੋਜਨ ਤਾਂ ਕਈ ਪ੍ਰਕਾਰ ਦਾ, ਪਰ ਇਹ ਇੰਨਾ ਮਤਲਬ ਇਹੋ ਜਿਹਾ ਤਗੜਾ ਨਹੀਂ ਖਾਧਾ।
ਹੈ ਜਾਨੀ ਹਾਂ
ਬਹੁਤ ਟੇਸਟੀ ਮਤਲਬ।
ਬਾਲਾ ਜਾ।
ਤੇ ਤੁਸੀਂ ਦੇਖ ਸਕਦੇ ਹੋ ਸ਼ਾਮ ਨੂੰ ਜਦੋਂ ਅਸੀਂ ਵਾਪਸ ਆਏ, ਕਾਫੀ ਜ਼ਿਆਦਾ ਹਨੇਰਾ, ਨੌ ਵੱਜ ਚੁੱਕੇ ਸੀ ਲਗਭਗ। ਤੇ ਉਸ ਟਾਈਮ ਤੁਸੀਂ ਦੇਖ ਸਕਦੇ ਹੋ ਬਾਹਰ ਕਿੰਨਾ ਸੋਹਣਾ ਮਤਲਬ ਕਿ ਲੱਗ ਰਿਹਾ ਹੈਗਾ, ਕਿੰਨਾ ਮਤਲਬ ਲਾਈਟਸ ਵਗੈਰਾ ਔਨ ਹੋ ਗਈਆਂ ਹਨਾ, ਤੇ ਬਹੁਤ ਜ਼ਿਆਦਾ ਇੰਨਾ ਜ਼ਿਆਦਾ ਪ੍ਰੀਟੀ ਜਿਹੜਾ ਸੀਨ ਸੀਗਾ ਉਹ ਲੱਗ ਰਿਹਾ ਸੀਗਾ। ਉਸ ਤੋਂ ਬਾਅਦ ਬੱਚੇ ਪਹੁੰਚੇ ਆਈਸਕ੍ਰੀਮ ਖਾਣੀ ਹੈ ਬੋਲੇ, ਤੇ ਟਵਿਸਟ ਲੂਪ ਦੇ ਵਿੱਚ ਜਿਹੜੀ ਉਹਨਾਂ ਨੇ ਆਈਸਕ੍ਰੀਮ ਖਾਧੀ ਤੇ ਨਿਮਰਤ ਦੇ ਨਾਲ ਵੀ ਥੋੜ੍ਹਾ ਜਿਹਾ ਮਜ਼ਾਕ ਹੁੰਦਾ ਤੁਸੀਂ ਦੇਖ ਰਹੇ ਹੋਗੇ। ਤੇ ਨਿਮਰਤ ਨੂੰ ਅਸੀਂ ਵਾਰ-ਵਾਰ ਕਹਿ ਰਹੇ ਸੀ ਕਿ ਤੂੰ ਪਕੜ ਲੈ, ਲੇਕਿਨ ਨਿਮਰਤ ਛੋਟੀ ਹੈ, ਫਿਰ ਵੀ ਪਕੜੀ ਨਹੀਂ ਜਾ ਰਹੀ ਸੀ। ਤੇ ਭਈਆ ਇੰਨਾ ਜ਼ਿਆਦਾ ਫਨ ਕਰਦੇ ਹੋਏ ਨਿਮਰਤ ਦੇ ਨਾਲ, ਤੇ ਨਿਮਰਤ ਨੂੰ ਬਹੁਤ ਮਜ਼ਾ ਆਇਆ। ਨਿਮਰਤ ਨੂੰ ਬਾਅਦ ਦੇ ਵਿੱਚ ਅਸੀਂ ਪੁੱਛਿਆ ਕਿ ਤੂੰ ਪਕੜੀ ਕਿਉਂ ਨਹੀਂ? ਬੋਲੀ ਭਈਆ ਕੋ ਬੁਰਾ ਲੱਗ ਜਾਤਾ। ਲੇਕਿਨ ਐਸੀ ਬਾਤ ਨਹੀਂ ਸੀ ਕਿ ਭਈਆ ਨੂੰ ਬੁਰਾ ਲੱਗ ਜਾਂਦਾ, ਲੇਕਿਨ ਨਿਮਰਤ ਤੋਂ ਪਕੜਿਆ ਹੀ ਨਹੀਂ ਗਿਆ, ਕਿਉਂਕਿ ਥੋੜ੍ਹਾ ਜਿਹਾ ਉੱਪਰ ਮਤਲਬ ਹੈਗਾ ਸੀਗਾ, ਉੱਚਾ ਵੀ ਸੀਗਾ ਤੇ ਵੈਸੇ ਵੀ ਬੱਚਾ ਹਨਾ ਇੰਨਾ ਨਹੀਂ ਕਰ ਪਾਉਂਦਾ, ਇਸ ਕਰਕੇ ਨਿਮਰਤ ਤੋਂ ਪਕੜਿਆ ਨਹੀਂ ਗਿਆ। ਤੇ ਨਿਮਰਤ ਕਹਿੰਦੀ ਨਹੀਂ ਭਈਆ ਮਾਨ ਜਾਤੇ ਬੁਰਾ, ਇਸ ਕਰਕੇ ਨਹੀਂ ਪਕੜਾ। ਲੇਕਿਨ ਬਹੁਤ ਮਜ਼ਾ ਆਇਆ ਬੱਚਿਆਂ ਨੂੰ ਇੱਥੇ ਇੰਜੋਏ ਕਰਕੇ। ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ ਸੀ, ਇੰਨੀ ਜ਼ਿਆਦਾ ਸੋਹਣੀ ਲੋਕੇਸ਼ਨ ਸੀ, ਬਹੁਤ ਜ਼ਿਆਦਾ ਸੋਹਣੀ। ਉਸ ਤੋਂ ਬਾਅਦ ਫਿਰ ਨਿਮਰਤ ਤੋਂ ਬਾਅਦ ਉਪਿੰਦਰ ਕਹਿੰਦਾ ਮੈਂ ਵੀ ਕਰਨਾ ਗਾ ਜਿਹੜਾ ਇਸ ਤਰ੍ਹਾਂ ਆਈਸਕ੍ਰੀਮ ਲੈਣੀ ਹੈਗੀ ਤੇ ਮੈਂ ਵੀ ਕਹਿੰਦਾ ਖਾਣੀ ਆ। ਫਿਰ ਉਪਿੰਦਰ ਨੂੰ ਵੀ ਅਸੀਂ ਆਈਸਕ੍ਰੀਮ ਦਿਲਾਈ ਤੇ ਉਪਿੰਦਰ ਨਾਲ ਵੀ ਉਹੀ ਫਨ ਹੋਣੇ ਵਾਲਾ ਹੈ। ਤੇ ਲੇਕਿਨ ਉਪਿੰਦਰ ਤੋਂ ਵੀ ਪਕੜਿਆ ਨਹੀਂ ਗਿਆ, ਉਹ ਪਕੜਨ ਦੀ ਕੋਸ਼ਿਸ਼ ਕਰ ਰਿਹਾ ਸੀ ਲੇਕਿਨ ਨਹੀਂ ਪਕੜਿਆ ਗਿਆ। ਮੈਂ ਨਰਿੰਦਰ ਨਿਮਰਤ ਇੰਨਾ ਜ਼ਿਆਦਾ ਹੱਸ ਰਹੇ ਸੀ ਸਾਰੇ ਜਾਣੇ ਤੇ ਬਹੁਤ ਜ਼ਿਆਦਾ ਹੱਸ ਰਹੇ ਸੀ ਤੇ ਬੱਚਿਆਂ ਨੂੰ ਮਜ਼ਾ ਆ ਰਿਹਾ ਸੀਗਾ। ਲੇਕਿਨ ਕਿਉਂਕਿ ਕਦੇ ਕਦੇ ਦੇਖੋ ਅਸੀਂ ਜ਼ਿਆਦਾ ਨਹੀਂ ਨਿਕਲਦੇ ਬਾਹਰ ਹਨਾ, ਕਦੇ ਨਹੀਂ ਜਾਂਦੇ ਖਾਣਾ ਖਾਣ, ਬਹੁਤ ਘੱਟ ਜਾਂਦੇ ਹੈਗੇ ਤੇ ਜ਼ਿਆਦਾ ਖਾਣਾ ਵੀ ਨਹੀਂ ਚਾਹੀਦਾ ਬਾਹਰ, ਲੇਕਿਨ ਕਦੇ ਕਦੇ ਇੰਜੋਏ ਹੋ ਜਾਂਦਾ ਗਾ ਤੇ ਵਧੀਆ ਲੱਗਦਾ ਗਾ ਬੱਚਿਆਂ ਦਾ ਵੀ, ਮਤਲਬ ਕਿ ਥੋੜ੍ਹਾ ਬਾਹਰ ਹੋ ਜਾਂਦਾ ਤੇ ਖੁਦ ਵੀ ਥੋੜ੍ਹਾ ਇੰਜੋਏ ਹੋ ਜਾਂਦਾ, ਘਰ ਤੋਂ ਹਟ ਜਾਂਦੇ ਆ ਥੋੜ੍ਹਾ ਜਿਹਾ ਤੇ ਕਦੇ ਕਦੇ ਥੋੜ੍ਹਾ ਬਹੁਤ ਖਾ ਲੈਣਾ ਚਾਹੀਦਾ ਗਾ। ਸਾਰੀ ਉਮਰ ਕਮਾਉਂਦੇ ਥੋੜ੍ਹੀ ਨਾ ਰਹਿਣਾ ਹੈ, ਕਦੇ ਕਦੇ ਇੰਜੋਏ ਲਈ ਵੀ ਥੋੜ੍ਹਾ ਟਾਈਮ ਜ਼ਰੂਰ ਕੱਢਣਾ ਚਾਹੀਦਾ ਹੈ। ਵੀ ਕਮਾਉਂਦੇ ਰਹੋ ਬਸ, ਸੰਭਾਲਦੇ ਰਹੋ ਪੈਸੇ, ਪਤਾ ਨਹੀਂ ਬਾਅਦ ਦੇ ਵਿੱਚ ਕਿਹਨੇ ਕਿਸੇ ਨੇ ਪੁੱਛਣਾ ਜਾਂ ਨਹੀਂ ਪੁੱਛਣਾ, ਕਿੰਨਾ ਕੁ ਪੁੱਛਦੇ ਨੇ ਅੱਜ ਕੱਲ੍ਹ ਬੱਚੇ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਲਾਈਫ ਨੂੰ ਵੀ ਥੋੜ੍ਹਾ ਇੰਜੋਏ ਕਰ ਲੈਣਾ ਚਾਹੀਦਾ। ਤੇ ਸੋ ਉਪਿੰਦਰ ਨੂੰ ਫਾਈਨਲ ਆ ਜਿਹੜੀ ਆਈਸਕ੍ਰੀਮ ਲਗਭਗ ਮਿਲ ਗਈ ਹੈ, ਲੇਕਿਨ ਪਤਾ ਨਹੀਂ ਮਿਲੇਗੀ ਜਾਂ ਨਹੀਂ ਮਿਲੇਗੀ ਇਹ ਤੇ ਅਬੇ ਉਹ ਉਪਿੰਦਰ ਨੂੰ ਫਾਈਨਲੀ ਆਈਸਕ੍ਰੀਮ ਆ ਜਿਹੜੀ ਬਸ ਮਿਲ ਗਈ ਹੈ ਲਗਭਗ। ਤੇ ਉਪਿੰਦਰ ਬਹੁਤ ਖੁਸ਼ ਸੀਗਾ, ਲੇਕਿਨ ਆਈਸਕ੍ਰੀਮ ਵੀ ਇੰਨੀ ਜ਼ਿਆਦਾ ਟੇਸਟੀ ਸੀਗੀ, ਬਹੁਤ ਮਜ਼ਾ ਆਇਆ ਮਤਲਬ ਕਿ। ਤੇ ਦੇਖ ਵਾਈਡ ਵੀ ਦਿਲਾਈ ਨੇ ਉਪਿੰਦਰ ਨੂੰ, ਤੇ ਲੇਕਿਨ ਪੂਰਾ ਸੈੱਲ ਵੀ ਲਾਉਂਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਸ ਤੋਂ ਬਾਅਦ ਅਸੀਂ ਨਿਕਲੇ ਬਾਹਰ, ਬਾਹਰ ਦਾ ਲੋਕੇਸ਼ਨ ਹੋਰ ਵੀ ਜ਼ਿਆਦਾ ਸੋਹਣਾ ਹੋ ਚੁੱਕਿਆ ਸੀਗਾ ਕਿਉਂਕਿ ਥੋੜ੍ਹਾ ਹਨੇਰਾ ਹੋ ਚੁੱਕਿਆ ਸੀ ਔਰ ਜੋ ਫਾਊਂਟੇਨ ਵਗੈਰਾ ਉਹ ਚੱਲ ਚੁੱਕੇ ਸੀਗੇ। ਬਾਹਰ ਬੱਚੇ ਨਾ ਮਤਲਬ ਕਿ ਝੂਲੇ ਵਗੈਰਾ ਉਸ ਟਾਈਮ ਨਹੀਂ ਚੱਲੇ ਸੀ, ਜਿਸ ਟਾਈਮ ਅਸੀਂ ਆਏ ਸੀਗੇ ਉਸ ਟਾਈਮ ਬੰਦ ਸੀਗੇ ਕਿਉਂਕਿ ਥੋੜ੍ਹੀ ਬਾਰਿਸ਼ ਵੀ ਹੋ ਰਹੀ ਸੀ। ਉਸ ਤੋਂ ਬਾਅਦ ਇਹ ਸਾਰੇ ਔਨ ਹੋ ਗਏ ਸੀਗੇ ਤੇ ਬੱਚੇ ਬਹੁਤ ਮਜ਼ਾ ਆਇਆ ਬੱਚਿਆਂ ਨੂੰ। ਸੋ ਇਸ ਨਾਲ ਬਲੌਗ the and ਕਰ।